ਲੁਧਿਆਣਾ ਦੇ ਪਿੰਡ ਮੰਡਿਆਣੇ ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦ ਤੇ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਮੋਰ ਦੀ ਮੌਤ ਹੋ ਜਾਂਦੀ ਹੈ ਜਿਸ ਤੋਂ ਬਾਅਦ ਪਿੰਡ ਦੇ ਸਰਪੰਚ ਤੇ ਪਿੰਡ ਦੇ ਵੱਲੋਂ ਇੱਕ ਪਰਿਵਾਸੀ ਨੂੰ ਕਾਬੂ ਕੀਤਾ ਜਾਂਦਾ ਜਿਸ ਤੇ ਦੋਸ਼ ਲਗਾਏ ਕਿ ਇਸ ਨੇ ਮੋਰ ਨੂੰ ਮਾਰਿਆ ਜਾਂ ਫਿਰ ਕੈਦ ਕਰਕੇ ਰੱਖਿਆ ਜੀ ਹਾਂ ਦਾਦੇ ਕਿ ਮੋਰ ਸਾਡਾ ਰਾਸ਼ਟਰੀ ਪੰਛੀ ਹੈ ਤੇ ਮੋਰਾਂ ਦੀ ਸੰਖਿਆ ਲਗਾਤਾਰ ਘੱਟ ਰਹੀ ਹੈ ਪਰ ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚ ਮੋਰ ਵੇਖ ਨੂੰ ਮਿਲਦੇ ਨੇ ਅਜਿਹੇ ਪਿੰਡ ਲੁਧਿਆਣਾ ਦਾ ਮੰਡਿਆਣੀ ਕਲਾ ਜਿੱਥੇ ਕੁਝ ਗਿਣਤੀ ਵਿੱਚ ਮੋਰ ਪਾਏ ਗਏ ਨੇ ਪਿੰਡ ਵਾਸੀ ਉਹਨਾਂ ਨੂੰ ਦਾਣਾ ਪਾਣੀ ਵੀ ਪਾਉਂਦੇ ਨੇ ਪਰ ਅਚਾਨਕ ਕਪੜੇ ਦੇ ਵਿੱਚ ਇੱਕ ਮੋਰ ਗਾਇਬ ਹੋ ਗਿਆ ਜਿਸ ਤੋਂ ਬਾਅਦ ਪਿੰਡ ਵਾਸੀ ਨੇ ਭਾਲ ਕੀਤੀ ਤਾਂ ਪਤਾ ਲੱਗਾ ਕਿ ਪਰਿਵਾਸੀਆਂ ਵੱਲੋਂ ਉਸ ਨੂੰ ਕਮਰੇ ਦੇ ਵਿੱਚ ਬੰਦ ਕੀਤਾ ਗਿਆ ਸੀ ਜਿਸ ਦੇ ਚੱਲਦੇ ਉਸ ਦੀ ਮੌਤ ਹੋਈ ਹੈ ਉਸ ਤੋਂ ਬਾਅਦ ਇਸ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਤੁਹਾਨੂੰ ਪਹਿਲਾਂ ਵੀਡੀਓ ਦਿਖਾਉਣੀ ਹੈ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ ਭਾਈ ਜੀ ਆ ਬੰਦਾ ਜਿਹੜਾ ਹੈ ਗਿਆਨੀ ਬਣਿਆ ਜਿਹੜਾ ਭਈਆ ਇਹ ਸਾਡੇ ਪਿੰਡ ਦਾ ਮੜਿਆਣੀ ਦਾ ਪਹਿਲਾਂ ਇਹਨੇ ਬੱਕਰੀ ਗਾਦੀ ਬੱਚੇ ਜੀ ਢੱਡ ਚ ਮੁੱਲਾਪੁਰ ਦੀ ਆ ਹੁਣ ਆ ਤਿੰਨੇ ਰਲ ਕੇ ਆ ਮੋਰ ਇਹ ਕਿ ਨਹੀਂ ਇਹ ਤਿੰਨਾਂ ਨੇ ਤਿੰਨਾਂ ਨੇ ਮੋਰ ਖਾਦਾ ਇਹਨਾਂ ਨੇ ਵੀਡੀਓ ਪੜਦੀ ਆ ਜੇ ਖੜ ਦੇ ਇਹਨਾਂ ਨੇ ਸਾੜ ਮੋਰ ਖਾ ਲਏ ਪਿੰਡੋਂ ਬਾਹਰ ਕੱਢਨੇ ਆ ਉਹਨੂੰ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਪਿੰਡ ਦੇ ਵਿੱਚ ਕੁਝ ਗਿਣਤੀ ਦੇ ਵਿੱਚ ਹੀ ਮੋਰ ਨੇ ਅਚਾਨਕ ਇੱਕ ਮੋਰ ਗਾਇਬ ਹੋ ਜਾਂਦਾ ਤੇ ਪਤਾ ਲੱਗਿਆ ਕਿ ਪਰਿਵਾਸੀਆਂ ਦੇ ਘਰ ਬੈਠਾ ਦੇਖਿਆ ਗਿਆ ਜਿਸ ਤੋਂ ਬਾਅਦ ਹੁਣੇ ਪਰਿਵਾਸੀ ਜੜਕੀ ਪਿੰਡ ਛੱਡ ਕੇ ਚਲੇ ਗਏ ਨੇ ਪਿੰਡ ਵਾਸੀ ਨੇ ਇਸ ਗੱਲ ਦੇ ਉੱਤੇ ਚਿੰਤਾ ਜ਼ਾਹਿਰ ਕੀਤੀ ਹੈ ਇਹ ਸਰਦਾਰ ਆਪਣੇ ਗਰਚੰਦ ਸਿੰਘ ਮੈਂਬਰ ਪੰਚਾਇਤ ਵੀ ਹੈ ਜੀ ਹਾਂ ਜੀ ਇਹਨਾਂ ਨੂੰ ਸ਼ੌਂਕ ਆ ਹਾਂਜੀ ਮਤਲਬ ਜਾਨਵਰਾਂ ਨੂੰ ਰੱਖਣ ਦਾ ਜਾਂ ਦੇਖਣ ਦਾ ਇਹਨਾਂ ਨੂੰ ਮੋਰਾਂ ਦਾ ਵੀ ਇਹ ਦਾਣੇ-ਦੋਣੇ ਫਿਰ ਨਾਲ ਹੀ ਪਾਈ ਜਾਂਦੇ ਸੀਗੇ ਠੀਕ ਹੈ ਜੀ ਤੇ ਇਹਨਾਂ ਨੇ ਧਿਆਨ ਤੋਂ ਰੱਖਿਆ ਉਹਨਾਂ ਦੇ ਇੱਕ ਇਨਾਰੀ ਆ ਜੀ ਉਹਨਾਂ ਦੀ ਕੋਠੀ 'ਚ ਪ੍ਰਵਾਸੀ ਰਹਿੰਦੇ ਸੀਗੇ ਤੇ ਉਹਦਾ ਦੀ ਕੋਠੀ ਦੇ ਉੱਪਰ ਬੈਠਾ ਸੀ ਮੋਰ ਜਦੋਂ ਉੱਥੇ ਇੱਕ ਦੋ ਦਿਨਾਂ ਬਾਅਦ ਪੁੱਛਿਆ ਗਿਆ ਉਹ ਕਹਿੰਦੇ ਵੀ ਇੱਥੇ ਤਾਂ ਹੈ ਨਹੀਂਗਾ ਇਹਨਾਂ ਨੇ ਵੀ ਉਹਨਾਂ ਦੇ ਘਰੇ ਜਾ ਕੇ ਪੜਤਾਲ-ਪੜਤੂਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ ਪਰ ਇਹਨਾਂ ਨੇ ਪੜਤਾਲ ਕੀਤੀ ਉਹ ਮੰਨੇ ਨਹੀਂ ਠੀਕ ਹੈ ਜੀ ਉਸ ਤੋਂ ਬਾਅਦ ਉਹ ਆਪਣੇ ਕੋਲੇ ਉਹ ਘਰੇ ਆ ਗਿਆ ਉਹਨਾਂ ਦੇ ਥੋੜੇ ਦਿਨ ਪਹਿਲਾਂ ਇੱਕ ਬੱਕਰੀ ਦਾ ਉਹਨਾਂ ਤੇ ਇਲਜ਼ਾਮ ਲੱਗਿਆ ਸੀਗਾ ਠੀਕ ਹੈ ਜੀ ਵੀ ਬੱਕਰੀ ਚੋਰੀ ਕੀਤੀ ਸੀਗੀ ਉਹ ਜਦੋਂ ਆਪਾਂ ਉਹਨਾਂ ਦਾ ਫੈਸਲਾ ਬੋਸਰਾ ਕਰਾਇਆ ਮਨਨ ਮੜਾ ਜਾ ਕਿਹਾ ਮੈਂ ਕਹਾ ਵੀ ਤੇ ਥੋੜੇ ਕੁੱਟ ਪਊਗੀ ਤੇ ਪੰਡ ਵਾਲੇ ਕੁੱਟਣਗੇ ਕਿੰਨੇ ਸੋਨੇ ਮੋਰ ਸੀ ਵੀ ਕਿੱਧਰ ਗਏ ਤੇ ਉਹ ਮੰਨ ਗਿਆ ਕਹਿੰਦਾ ਜੀ ਮੋਰ ਤਾਂ ਸਾਡੇ ਉੱਥੇ ਹੀ ਸੀਗਾ ਵੀ ਮੇਰੇ ਮੁੰਡੇ ਕੋਲੇ ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਇਹ ਦੋ ਦਿਨ ਫਿਰ ਉਹਨਾਂ ਦੇ ਘਰੇ ਇਕੱਠ ਕੁੱਟ ਕਰਕੇ ਗਏ ਫਿਰ ਉਹਨੂੰ ਇੱਥੇ-ਇੱਥੇ ਇਸੇ ਗਰਾਉਂਡ ਤੇ ਲਿਆਂਦਾ ਵੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਇੱਥੇ ਪੋਥ ਫਰਦਾਨ ਕਰਕੇ ਸੀ ਥਾਣੇ ਦੇ ਤਾਈ ਥਾਣੇ ਵਾਲਿਆਂ ਨੇ ਪੁੱਛ ਪੜਤਾਲ ਕੀਤੀ ਉਹ ਕਹਿੰਦੇ ਹੋਂ ਕਰਕੇ ਵੀ ਬਾਥਰੂਮ ਦੇ ਵਿੱਚ ਤਾਰਤਾ ਸੀਗਾ ਸੀ ਵੀ ਉਹਦੇ ਕਰਕੇ ਸਾਨੂੰ ਉਹ ਮੋਰ ਦੀ ਮੌਤ ਹੋ ਗਈ ਤੇ ਉਹ ਸਵੇਰ ਨੂੰ ਮਤਲਬ ਉਹਨਾਂ ਨੇ ਆਪਾਂ ਉਹਨਾਂ ਛੜਤਤਾ ਤੇ ਮੋਰ ਨੂੰ ਅਸੀਂ ਦੱਬਤਾ ਜਿਵੇਂ ਉਹਦੇ ਸਹੀ ਤਰੀਕੇ ਨਾਲ ਦੱਬਿਆ ਜਾਂਦਾ ਜੀ ਅੱਛਾ ਤੇ ਹੁਣ ਜਿਹੜੇ ਉਹ ਪ੍ਰਵਾਸੀ ਸੀਗੇ ਹੁਣ ਪਿੰਡ ਤੇ ਪਿੰਡ ਦੇ ਵਿੱਚ ਇਹ ਪਿੰਡ ਤੋਂ ਬਾਹਰ ਨਹੀਂ ਨਹੀਂ ਉਹਨਾਂ ਨੂੰ ਪਿੰਡ ਤੋਂ ਬਾਹਰ ਚਲੇ ਗਏ ਉਹ ਕੋਸ ਡਰਦੇ ਹੀ ਚਲੇ ਗਏ ਕਿਉਂਕਿ ਲੋਕ ਗੁੱਸੇ 'ਚ ਬਹੁਤ ਸੀਗੇ ਬਹੁਤ ਸੀਗੇ ਹਾਂ ਵੀ ਉਹਨਾਂ ਦਾ ਮੋਰ ਦਾ ਨੁਕਸਾਨ ਕਰਿਆ ਇਹਨਾਂ ਨੇ ਤੇ ਹੋਰ ਭੱਜ ਗਏ ਇੰਨੇ ਇੱਕ ਹੋਰ ਪੰਨੇ ਦੇ ਵਿੱਚ ਉਹ ਹੈਗੇ ਨੇ ਜੀ ਪਮੋਰ ਹੈਗੇ ਤਿੰਨ ਚਾਰ ਮੇਰੇ ਖਿਆਲ ਨਾਲ ਲੱਗਦਾ ਵੀ ਲੋਕਾਂ ਨੂੰ ਜਿਹੜਾ ਇਹ ਮੰਤਰਵ ਦੁਰਲਭ ਜੀਆਤ ਪਰਜਾਤੀ ਹੈ ਵੀ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਵੈਸੇ ਇਹਨੂੰ ਰਾਸ਼ਟਰੀ ਪੰਛੀ ਵੀ ਸਾਡਾ ਕਿਹਾ ਜਾਂਦਾ ਹੈ ਨਹੀਂ ਰੱਖ ਹੀ ਰਿਹਾ ਜੀ ਤਾਂ ਹੀ ਉਹ ਤਾਂ ਇੰਨਾ ਘੱਟ ਹੋ ਗਿਆ ਕੋਸ਼ਿਸ਼ ਕਰ ਰਹੇ ਨੇ ਗਿਣਤੀ ਬਹੁਤ ਘਟ ਗਈ ਜੀ ਪਹਿਲਾਂ ਬਹੁਤ ਜ਼ਿਆਦਾ ਸੀਗੀ ਤੇ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ 'ਚ ਵਾਧਾ ਹੋਵੇ ਤਾਂ ਹੀ ਉਹ ਤਾਂ ਇਹ ਮੁੰਡੇ ਕਈ ਰੱਖ ਰਿਹਾ ਧਿਆਨ ਨੌਜਵਾਨ ਬਹੁਤ ਜ਼ਿਆਦਾ ਹੈ ਜੀ ਇਸ ਲਈ ਉਹ ਨਾ ਸਾਡੇ ਤਿੰਨ ਚਾਰ ਮੋਰ ਰਹਿੰਦੇ ਆ ਕੋਈ ਦੋ ਕੁ ਬੱਚੇ ਸੀ ਛੋਟੇ ਬਾਕੀ ਵੱਡੇ ਸੀਗੇ ਠੀਕ ਹੈ ਜੀ ਤੇ ਇਹ ਬੱਚਾ 15 ਕੁ 16 15 ਕੁ ਸਾਲਾਂ ਹੈ 14 15 ਸਾਲਾਂ ਦਾ ਇਹਨਾਂ ਵੀ ਕਿਤੇ ਉੱਥੇ ਚਲੇ ਗਿਆ ਜਿੱਥੇ ਰਹਿੰਦੇ ਆ ਉੱਥੋਂ ਉਹਨੇ ਮੋਰ ਦੀ ਨਾ ਲੱਤ ਫੜ ਕੇ ਤੇ ਉਹਨੂੰ ਬਾਥਰੂਮ ਚ ਕਹਿੰਦਾ ਵੀ ਤਾੜ ਲਿਆ ਤੇ ਉਹ ਇੱਕ ਦੋ ਦਿਨ ਰੱਖਣ ਦੇ ਕਾਰਨ ਕੋਦੀ ਮੋਰ ਦੀ ਯਾਨੀ ਕਿ ਮੌਤ ਹੋ ਗਈ ਹਾਂਜੀ ਹਾਂਜੀ ਬਸ 아이 ਕਾਰਨ ਅੱਛਾ ਇਹ ਕਿਹਾ ਜਾ ਰਿਹਾ ਕਹਿੰਦੇ ਉਹਨਾਂ ਨੇ ਵੀ ਖਾਧਾ ਵੀ ਹੈ ਕੋਈ ਸਿੱਧਾ ਕਰ ਗੱਲ ਬਾਤ ਸਾਹਮਣੇ ਖਾਧਾ ਆਇਆ ਜੀ ਕਨਫਰਮ ਨਹੀਂ ਹੋਇਆ ਪੱਕਾ ਜੀ ਹਾਂਜੀ ਅੱਛਾ ਹਾਂ ਮੰਨੇ ਨਹੀਂ ਯਾਨੀ ਕਿ ਉਹ ਅੱਛਾ ਵੀ ਅਸੀਂ ਖਾਧਾ ਨਹੀਂ ਗਾ ਵੀ ਉਹ ਕਹਿੰਦੇ ਤਾੜ ਨਾਲ ਵੀ ਇਹਦੀ ਮੌਤ ਹੋ ਗਈ ਹਾਂਜੀ ਅੱਛਾ ਹਾਂਜੀ ਪਿੰਡ ਦੇ ਵਿੱਚ ਹੋਰ ਕਿੰਨੇ ਕੁ ਮੋਰ ਨੇ ਹੈਗੇ ਆ ਜੀ ਤਿੰਨ ਚਾਰ ਮੋਰ ਹਾਂਜੀ ਅੱਛਾ ਵੱਡੇ ਹਾਂਜੀ ਵੱਡੇ ਤੁਸੀਂ ਵੀ ਰੱਖੇ ਹੋ ਕੁਝ ਨਹੀਂ ਜੀ ਪਿੰਡ ਚ ਹੀ ਫਿਰਦੇ ਆ ਦਾਣੇ ਦੂਣੇ ਪਾ ਦਿੰਦੇ ਹਾਂਜੀ ਕੀ ਰੱਖੀ ਦੀ ਹੈ ਹਾਂਜੀ ਅੱਛਾ ਉਹ ਬੰਦੇ ਕੌਣ ਸੀਗੇ ਜਿਨ੍ਹਾਂ ਨੇ ਮਤਲ ਉਹ ਬੰਦੇ ਪ੍ਰਵਾਸੀ ਹੀ ਸੀਗੇ ਜੀ ਹਾਂਜੀ ਕਿੰਨੇ ਕ ਸਮੇਂ ਤੋਂ ਪਿੰਡ ਦੇ ਵਿੱਚ ਰਹਿ ਰਹੇ ਸੀਗੇ ਜੀ ਉਹ ਜੀ 15-20 ਸਾਲ ਤੋਂ ਰਹਿੰਦੇ ਸੀਗੇ ਜੀ ਪਹਿਲਾਂ ਮੋਟਰਾਂ ਤੇ ਰਹਿੰਦੇ ਆ ਜਿਵੇਂ ਫਿਰ ਹੁਣ ਕਿਸੇ ਦੇ ਘਰੇ ਰਹਿਸ਼ ਕਰ ਲਈ ਸੀ 4-5 ਸਾਲ ਦਾ ਹਾਂਜੀ ਅੱਛਾ ਜੀ ਹਾਂਜੀ ਹਾਂਜੀ ਪਹਿਲਾਂ ਵੀ ਉਹ ਵਿੱਚ ਵੀਡੀਓ ਚ ਕਹਿੰਦੇ ਕੋਈ ਬੱਕਰੀ ਬੁੱਕਰੀ ਵੀ ਉਹਨਾਂ ਨੇ ਮਾਰੀ ਹਾਂਜੀ ਜੀ ਉਹ ਹੋ ਗਏ 15 ਕਿ ਦਿਨ ਤੇ ਉਹ ਮੁੱਲਾਪੁਰ ਤੋਂ ਨਾਲ ਨਾਲ ਰੁੜ ਕੇ ਭਈਏ ਰਲ ਜਾਂਦੇ ਆ ਜੋ ਚੱਕ ਲਿਆਏ ਸੀ ਕਿਸੇ ਦੀਆਂ ਦੀ ਅੱਛਾ ਜੀ ਹਾਂਜੀ ਪਿੰਡ ਦੇ ਵਿੱਚ ਹੀ ਸੀ ਕੀ ਚਿੰਝੀ ਜਾਨਵਰ ਜਿਹੜੇ ਚੱਕਦੇ ਇਹ ਨਹੀਂ ਉਹਨੇ ਬੱਕਰੀ ਬਾਹਰੋਂ ਚੱਕ ਕੇ ਲਿਆਂਦੀ ਸੀ ਹਾਂਜੀ ਬਾਹਰੋਂ ਲਿਆਂਦੀ ਸੀ ਹਾਂਜੀ ਹਾਂਜੀ ਮੁੱਲਾਪੁਰ ਤੋਂ ਮੁੱਲਾਪੁਰ ਪਿੰਡਾ ਨਾਲ ਹੀ ਆ ਸਾਡੇ ਠੀਕ ਹੈ ਹਾਂਜੀ ਉੱਥੋਂ ਲਿਆਂਦੀ ਸੀ ਹਾਂਜੀ ਅੱਛਾ ਅੱਛਾ ਜੇਕਰ ਗੱਲ ਕਰੀਏ ਕਿੰਨੇ ਕੁ ਪ੍ਰਵਾਸੀ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਨੇ ਜੀ ਪ੍ਰਵਾਸੀ ਹੋਣਗੇ ਜੀ 60 70 ਜੀ ਅੱਛਾ ਕੋਈ ਪਹਿਲਾਂ ਵੀ ਅਜਿਹੀ ਕੋਈ ਘਟਨਾ ਜਿਹੜੀ ਸਾਹਮਣੇ ਆਈ ਹੈ ਕੋਈ ਏਦਾਂ ਦੀ ਨਹੀਂ ਪਹਿਲਾਂ ਨਹੀਂ ਆਈ ਜੀ ਅੱਛਾ ਹਾਂਜੀ ਹੁਣੇ ਹੀ ਆਈ ਹੈ ਹਾਂਜੀ ਅਜੇ ਜਿੱਦਾਂ ਹੁਣ ਕਹਿੰਦੇ ਪਿੰਡ ਵਾਲੇ ਧਿਆਨ ਰੱਖਦੇ ਆ ਤੁਸੀਂ ਖਾਸ ਤੌਰ ਤੇ ਉੱਤੇ ਜਿਹੜਾ ਧਿਆਨ ਰੱਖਦੇ ਹੋ ਪੰਛੀਆਂ ਨੂੰ ਦਾਣਾ ਦੂਣਾ ਪਾਉਨੇ ਹੋ ਜਾਂ ਉਹਨਾਂ ਦੀ ਜਿਹੜੀ ਕੇਰੀ ਨੇ ਜੇ ਕੋਈ ਬਿਮਾਰ-ਤਮਾਰ ਹੁੰਦਾ ਕੋਈ ਹਾਂਜੀ ਹਾਂਜੀ ਕਿਤਰਾਂ ਜਿਹੜਾ ਉਹਨਾਂ ਦਾ ਦੇਖਭਾਲ ਜਿੱਤਾਂ ਕਰਦੇ ਹੋ ਉਹਨਾਂ ਤੇ ਅਸੀਂ ਐਂ ਹੀ ਕਰਦੇ ਆ ਵੀ ਬੱਚੇ ਇਹਨਾਂ ਨੂੰ ਫੜਨ ਦਾ ਜੀ ਹਾਂਜੀ ਹਾਂਜੀ ਲਾਸਮੈਂਟ ਵੀ ਕਰਾਉਂਦੇ ਆ ਵਕਾਇਦਾ ਵੀ ਵੀ ਬੱਚੇ ਇਹਨਾਂ ਨੂੰ ਫੜਨ ਦਾ ਜਾਂ ਮਾਰਨ ਦਾ ਕਿਉਂਕਿ ਪੰਛੀ ਜ਼ਿਆਦਾ ਆਏ ਸੋਹਣਾ ਲੱਗਦਾ ਪਿੰਡ 'ਚ ਫਿਰਦਾ ਹਾਂਜੀ ਜਿਵੇਂ ਸਾਡੇ ਪਿੱਪਲ ਆ ਉਹਨਾਂ ਤੇ ਬਹਿ ਜਾਂਦਾ بس ਇੰਨਾ ਕਿ ਇਹਨਾਂ ਦੀ ਕੇਰ ਰੱਖਦੇ ਆਂ ਵੀ ਬਾਹਰ ਨਾ ਚਲੇ ਜਾਵੇ ਪਿੰਡੋਂ ਕਈ ਵਾਰੀ ਕੋਈ ਕੁੱਤਿਆਂ ਦੇ ਹੱਥ ਨਾ ਲੱਗ ਜੇ ਨਾ ਜਾਂ ਕੋਈ ਬੱਚਾ ਇਹਨਾਂ ਨੂੰ ਮਾਰੇ ਫੜੇ ਹਾਂਜੀ ਬਸ ਇੰਨੀ ਰੱਖਦੇ ਆਂ ਅੱਛਾ ਜਿਹੜਾ ਇਹਨਾਂ ਨੇ ਮੋਰ ਦਾ ਜਿਹੜਾ ਬੱਚਾ ਜਿਹੜਾ ਦੱਬਿਆ ਸੀਗਾ ਜਾਂ ਜੋ ਮਰਨ ਤੋਂ ਬਾਅਦ ਇਹ ਕਿਹੜੀ ਜਗ੍ਹਾ ਤੇ ਤੁਹਾਨੂੰ ਮਿਲਿਆ ਉਹ ਜੀ ਉਹਨਾਂ ਨੇ ਪਹਿਲਾਂ ਤਾਂ ਜਦੋਂ ਮਰ ਗਿਆ ਉਹਨਾਂ ਨੇ ਆਪਦੇ ਘਰ ਹੀ ਡੱਬ ਲਿਆ ਜਾਨੀ ਕਿ ਜਦੋਂ ਅਸੀਂ ਜਾਂਦੇ ਰਹੇ ਦੋ ਤਿੰਨ ਦਿਨ ਉਹਨਾਂ ਨੂੰ ਪੁੱਛਦੇ ਰਹੇ ਤੇ ਬਾਅਦ ਚ ਉਹ ਤਾਂ ਚਲੋ ਸਾਨੂੰ ਪਤਾ ਤਾਂ ਲੱਗ ਗਿਆ ਸੀ ਵੀ ਇਹ ਟੋਆ ਨਵਾਵਾ ਉਹਨਾਂ ਦੇ ਘਰ ਦੇ ਬੈਕ ਸਾਈਡ ਹੀ ਸੀਗਾ ਤੇ ਉੱਥੋਂ ਕਿਤੇ ਸਰਪੰਚ ਸਾਹਿਬ ਨੇ ਜਿਹਨਾਂ ਦਾ ਫੈਸਲਾ ਕਰਾਇਆ ਸੀ ਉਹਨਾਂ ਦਾ ਬੱਕਰੀ ਵਾਲਾ ਇਹਨਾਂ ਨੂੰ ਕਿਤੇ ਮਿਲਣ ਆਏ ਸੀਗੇ ਇਹਨਾਂ ਨੇ ਥੋੜਾ ਜਿਹਾ ਦਬਕਾ ਮਾਰਿਆ ਵੀ ਵੀ ਦੱਸੋ ਵੀ ਕਿੱਥੇ ਗਿਆ ਮੋਰ ਤੇ ਵੀ ਤੁਸੀਂ ਦੱਬਿਆ ਜਾਂ ਖਾਦਾ ਕੀ ਕੀਂਦਾ ਉਹਨਾਂ ਨੇ ਫਿਰ ਉਸੇ ਰਾਤ ਹੀ ਜਿਹੜਾ ਨਾਲ ਬਈ ਆ ਅਸੀਂ ਉਹਨੂੰ ਪੱਗ ਪੁੱਗ ਲਵਾ ਕੇ ਉਹ ਸਾਰਾ ਉੱਥੋਂ ਪੱਟ ਕੇ ਕੱਢ ਕੇ ਉਹ ਜਾ ਕੇ ਰੋਡ ਤੇ ਸਾਡੇ ਬੋਰੀ ਚ ਪਾ ਕੇ ਸੜਦਾ ਅੱਛਾ ਤੇ ਜਦੋਂ ਅਸੀਂ ਮੁੰਡੇ ਇਕੱਠੇ ਹੋ ਕੇ ਗਏ ਪੰਜ ਸੱਤ ਦਸ ਜਾਣੇ ਤਾਂ ਪੁੱਛਿਆ ਪਰ ਇਹ ਕਰਕੇ ਉਹ ਬੱਚਾ ਸੀ ਉਹਨੇ ਦੱਸਤਾ ਉਹ ਕਹਿੰਦੇ ਵੀ ਦੱਸਦੇ ਵੀ ਅਸੀਂ ਕੁਝ ਨਹੀਂ ਕਹਿੰਦੇ ਉਨੇ ਬਾਅਦ ਦੱਸਤਾ ਜੀ ਵੀ ਪਹਿਲਾਂ ਮਰ ਗਿਆ ਸੀ ਕੋਈ ਕਾਰਵਾਈ ਕੀਤੀ ਪੁਲਿਸ ਵਗੈਰਾ ਦੀ ਕੋਈ ਕਾਰਵਾਈ ਜੀ ਉਹਨਾਂ ਨੂੰ ਆਪਾਂ ਸਟੇਸ਼ਨ ਫੜਾਤਾ ਸੀ ਪੁੱਛ ਗਿਆ ਚ ਹੋਈ ਸੀ ਹਾਂਜੀ ਤੇ ਮੰਨਗੇ ਸੀ ਬਸ ਉਹ ਕਹਿੰਦੇ ਵੀ ਅਸੀਂ ਵਾਸ਼ਰੂਮ ਚ ਤਾੜਿਆ ਸੀਗਾ ਜੀ ਬੱਚੇ ਨੇ ਤਾੜ ਲਿਆ ਅੱਛਾ ਤੇ ਵੀ ਉਹ ਦਿਨਾਂ ਦੀ ਮੌਤ ਹੋ ਗਈ ਜੀ ਅੱਛਾ ਹਾਂਜੀ ਦਾਦਾ ਜੀ ਕਿ ਮੋਰਾਂ ਦੀ ਲਗਾਤਾਰ ਗਿਣਤੀ ਘਟ ਰਹੀ ਹੈ ਜਿੱਦੇ ਚੱਲਦੇ ਜਿੱਥੇ ਕਿਤੇ ਕੁਝ ਕੁ ਮੋਰ ਨੇ ਤਾਂ ਉਹਨਾਂ ਦੀ ਚੰਗੀ ਤਰ੍ਹਾਂ ਸਾਭ ਸੰਭਾਲ ਕੀਤੀ ਜਾ ਰਹੀ ਹੈ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ